JRC LIVE TV Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਆਏ ਹੋਏ ਹਾਂ ਕੰਧੌਲਾ ਪਿੰਡ ਦੇ ਵਿੱਚ। ਆਹ ਦੇਖੋ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਵੀ ਜਿੰਨਾ ਵੀ ਬੱਚਿਆਂ ਦਾ ਉਰੇ ਸਮੂਹਿਕ ਆਨੰਦ ਕਾਰਜ ਹੋ ਰਹੇ ਆ, ਖੂਨਦਾਨ ਕੈਂਪ ਵੀ ਸਾਡੇ ਕਲਸੀ ਸਾਹਿਬ ਨੇ ਲਾਇਆ ਹੋਇਆ ਹੈ ਤੇ ਵੱਡੇ ਪ੍ਰਬੰਧ ਜਿਹੜੇ ਕੀਤੇ ਹੋਏ ਆ ਬਾਬਾ ਸੁਖਬੀਰ ਸਿੰਘ ਜੀ ਕੰਧੌਲਾ ਵਾਲੇ, ਦੇਸੀ ਦਵਾਖਾਨਾ। ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਨੂੰ, ਸਾਈਨ ਬੋਰਡ ਵੀ ਲਗਾਇਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਅੱਜ ਜਿਹੜੇ ਬੱਚਿਆਂ ਦੇ ਆਨੰਦ ਕਾਰਜ ਕੀਤੇ ਜਾ ਰਹੇ ਆ। ਜੇ ਗੱਲ ਕਰੀਏ, ਲਗਭਗ 900 ਤੋਂ 1000 ਬੱਚਿਆਂ ਦੇ ਜਿਹੜੇ ਆਨੰਦ ਕਾਰਜ ਬਾਬਾ ਜੀ ਸੁਖਬੀਰ ਸਿੰਘ ਜੀ ਕੰਧੌਲਾ ਵਾਲੇ ਦੱਸਦੇ ਆ ਵੀ ਕਰਵਾ ਚੁੱਕੇ ਆ। ਤੇ ਆਹ ਸਾਰਾ ਸਮਾਨ ਜਿਹੜਾ ਦਿੱਤਾ ਜਾਣਾ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਸੈੱਟ ਬਣਾ ਕੇ ਰੱਖਿਆ ਹੋਇਆ। ਵਰਲਪੂਲ ਦਾ ਫਰਿੱਜ ਹੋ ਗਿਆ, ਆਹ ਸੋਫੇ ਹੋ ਗਏ, ਵਾਸ਼ਿੰਗ ਮਸ਼ੀਨ ਹੋ ਗਈ। ਆਹ ਦੇਖੋ, ਸਾਈਕਲ ਦੇ ਨਾਲ ਡੱਬਾ ਵੀ ਰੋਟੀ ਵਾਲਾ ਟੰਗਿਆ ਹੋਇਆ ਹੈ। ਸਾਡੇ ਡਾਕਟਰ ਸਾਹਿਬ ਮਾਣੇ ਮਾਜਰੇ ਵੀ ਪਹੁੰਚੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਲਓ ਦੇਖੋ, ਸਿਲਾਈ ਮਸ਼ੀਨ ਹੋ ਗਈ ਆ, ਸਾਗ ਵਾਲੀ ਮਸ਼ੀਨ ਹੋ ਗਈ, ਸਾਗ ਕੱਟਣ ਵਾਲੀ, ਤੇ ਕੱਪੜੇ ਹੋ ਗਏ, ਭਾਂਡੇ ਹੋ ਗਏ, ਬਹੁਤ ਸਮਾਨ ਜਿਹੜਾ ਤੁਸੀਂ ਦੇਖ ਸਕਦੇ ਹੋ। ਬੈੱਡ ਹੋ ਗਿਆ, ਸੋਫੇ ਹੋ ਗਏ, ਮੇਜ਼ ਹੋ ਗਿਆ, ਕੁਰਸੀਆਂ ਹੋ ਗਈਆਂ। ਆਹ ਦੇਖੋ ਤੁਸੀਂ, ਮੇਜ਼ ਲੱਕੜੀ ਦਾ ਵੀ ਆ, ਕੁਰਸੀਆਂ ਵੀ ਆ, ਪਲਾਸਟਿਕ ਦਾ ਮੇਜ਼ ਆ, ਸੋਫੇ ਆ, ਕੁਰਸੀਆਂ, ਭਾਂਡੇ ਆ, ਕੱਪੜੇ ਆ, ਜੱਗ ਆ, ਬਾਲਟੀਆਂ, ਇਹ ਸਾਰੇ ਸੈੱਟ ਬਣਾ ਕੇ ਰੱਖੇ ਹੋਏ ਆ। ਸੋ ਸਾਰੇ ਜਰੂਰ ਵੀਡੀਓ ਪੂਰੀ ਦੇਖਿਓ ਤੇ ਬੱਚਿਆਂ ਦੇ ਕਾਰਜ ਤੁਸੀਂ ਲਾਈਵ ਦੇਖਿਓ। ਬਹੁਤ ਬਹੁਤ ਧੰਨਵਾਦ ਹੈ ਤੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਦੇਖੋ ਤੁਸੀਂ ਸੰਗਤਾਂ ਕਿੱਥੋਂ ਕਿੱਥੋਂ ਪਹੁੰਚੀਆਂ ਹੋਈਆਂ। ਜਰੂਰ ਸਾਡੇ ਪੇਜ ਨੂੰ ਫੋਲੋ ਵੀ ਕਰਿਓ ਜੀ। ਬਹੁਤ ਬਹੁਤ ਧੰਨਵਾਦ ਹੈ।
ਸ਼ਹਾਦਤਾਂ ਕੀਤੀਆਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਹਜ਼ੂਰ ਦੇ ਭਾਣੇ ਨੂੰ ਮਿੱਠਾ ਤਰੀਕੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਹੇ ਅਕਾਲ ਮਤ ਉੱਚੀ ਮਤ ਪਤ ਦੇ ਰਾਖੇ ਆ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਦੀਦਾਰ ਖਾਲਸਾ ਜੀਓ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ ਜੀਓ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸ਼ਹੀਦ, ਧੰਨ ਧੰਨ ਮਾਤਾ ਗੁਜਰ ਕੌਰ ਜੀਓ, ਧੰਨ ਧੰਨ ਮਾਤਾ ਸਾਹਿਬ ਕੌਰ ਜੀਓ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਚਤੁਰਗੁਪਤੋ, ਸਤਪੁਰਸ਼ੋ, ਸੱਚਖੰਡ ਵਾਸੀ ਰਾਸ ਦਿਸੈ ਕੈ ਨਾਨਕਾ ਖਲਾਇ ਕੀਜੈ ਅਰਦਾਸ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਮਹਾਨ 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 ਬਖਸ਼ਿਸ਼ ਰਹਿਮਤ ਦਾ ਸਦਕਾ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕੰਧੌਲਾ ਵਿਖੇ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀਆਂ ਤੋਂ ਵਰਸਾਏ ਮਹਾਂਪੁਰਖ ਬਾਬਾ ਸੁਖਵੀਰ ਸਿੰਘ ਸਾਹਿਬ ਜੀਆਂ ਵੱਲੋਂ ਸਤਿਪੁਰਸ਼ਾਂ ਦੀ ਪ੍ਰੇਰਣਾ ਦਾ ਸਦਕਾ ਅੱਜ ਸੱਚੇ ਪਾਤਸ਼ਾਹ ਜੀ ਬੇਅੰਤ ਬੱਚਿਆਂ ਦੇ ਸਮੂਹਿਕ ਅਨੰਦ ਕਾਰਜ ਹੋਏ ਹਨ। ਆਪ ਜੀ ਨੇ ਰਹਿਮਤਾਂ ਕੀਤੀਆਂ, ਆਨੰਦ ਕਾਰਜਾਂ ਦਾ ਸਮਾਂ ਬਖਸ਼ਿਆ, ਸਤਿ ਭੇਟ ਕੀਤੀਆਂ। ਆਪ ਜੀ ਨੇ ਕਿਰਪਾ ਕਰਕੇ ਦਰ ਪ੍ਰਵਾਨ ਕਰਨੀਆਂ ਜੀਓ। ਸੰਗਤ ਵੱਲੋਂ ਬੇਅੰਤ ਭੇਟਾਵਾਂ ਹਾਜ਼ਰ ਹਨ। ਸਮੁੱਚੀਆਂ ਸੰਗਤਾਂ ਵੱਲੋਂ, ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਪੋਸ਼ਾਕੇ ਭੇਟ ਕੀਤੇ ਨੇ। ਆਪ ਜੀ ਨੇ ਅੰਗੀਕਾਰ ਕਰ ਲੈਣੇ, ਸੇਵਕਾਂ ਦੇ ਪਰਦੇ ਕੱਜਣੇ, ਲੋਕ ਪਰਲੋਕ ਸਹਾਈ ਹੋਣਾ ਸਤਿਗੁਰ ਜੀਓ। ਜੀ ਨੂੰ ਦੇਹ ਅਰੋਗਤਾ ਬਖਸ਼ਣੀ ਸੰਗਤ ਦੀ ਅਰਦਾਸ ਹੈ ਜੀ। ਕਿਰਪਾ ਕਰਕੇ ਇਹੋ ਜਿਹੇ ਪਰ ਉਪਕਾਰ ਕਰਨ ਦਾ ਬਲ ਬਖਸ਼ਣਾ, ਤਾਕਤ ਬੋਧ ਬਖਸ਼ਣਾ ਸਤਿਗੁਰ ਜੀਓ। ਕਲੂ ਕਾਲ ਦੇ ਭਿਆਨਕ ਸਮੇਂ ਤੋਂ ਬਚਾ ਕੇ ਰੱਖਿਓ। ਇਸ ਵਕਤ ਦੇਸ਼ਾਂ ਵਿਦੇਸ਼ਾਂ ਤੋਂ ਦੂਰ ਦੁਰਾਡਿਓਂ ਸੰਗਤ ਨੇ ਆ ਕੇ ਆਪ ਜੀ ਦੇ ਹਜ਼ੂਰ ਹਾਜ਼ਰੀ ਭਰੀ। ਸਮਾਗਮਾਂ ਦੌਰਾਨ ਬੇਅੰਤ ਗੁਰਮੁਖ ਪਿਆਰੇ, ਬੇਅੰਤ ਸਤਪੁਰਸ਼ ਰਾਗੀ ਢਾਡੀ ਆਪ ਜੀ ਦੇ ਟਹਿਲੂਆਂ ਨੇ ਸੇਵਾ ਕੀਤੀ। ਸੇਵਾਵਾਂ ਥਾਏ ਪਾਉਣੀਆਂ ਜੀਓ, ਸੇਵਾਵਾਂ ਦੇ ਫਲ ਬਖਸ਼ਿਸ਼ ਕਰਨੇ ਗਰੀਬ ਨਵਾਜ। ਆਪ ਜੀ ਦੇ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਕਿਰਪਾ ਕਰੋ ਮਹਾਰਾਜ ਜੀਓ। ਇਹਨਾਂ ਸਮਾਗਮਾਂ ਦੇ ਪਾਵਨ ਪਵਿੱਤਰ ਹੁਕਮ ਦੀ ਬਖਸ਼ਿਸ਼ ਕਰਕੇ ਸਮਾਪਤੀ ਕਰਨ ਦਾ ਆਪ ਜੀ ਹੁਕਮ ਬਖਸ਼ੋ, ਆਗਿਆ ਬਖਸ਼ੋ। ਰਹਿੰਦੇ ਸਮਾਗਮ, ਆਉਣ ਵਾਲੇ ਸਮੇਂ ਦੇ ਸਮਾਗਮ ਆਪ ਜੀਆਂ ਨੇ ਇਹਨਾਂ ਅਸਥਾਨਾਂ ਤੇ ਇਸੇ ਤਰ੍ਹਾਂ ਸੰਗਤ ਦੇ ਜੋੜ ਮੇਲ ਨਾਲ, ਸੰਗਤ ਦੇ ਪਿਆਰ ਨਾਲ ਆਪ ਕਰਾਉਣੇ ਮਹਾਰਾਜ ਜੀਓ। ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਮਹਾਂਪੁਰਖ ਸ਼੍ਰੀਮਾਨ ਸੰਤ ਮਹਾਰਾਜ ਬਾਬਾ ਕਰਤਾਰ ਸਿੰਘ ਜੀਆਂ ਵੱਲੋਂ ਵਰਸਾਏ। ਨਾ ਵਿਸਾਰੋ, ਨਾ ਭੁੱਲੋ, ਨਾ ਭੁਲਾਵੋ, ਸਤਿਪੁਰਸ਼ਾਂ ਦੇ ਮਿਲਾਪ ਬਖਸ਼ੋ ਜੀ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਗੁਰ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਚਾਹੈ, ਰਾਜ ਕਰੇਗਾ ਖਾਲਸਾ। ਸਰਦਾ ਕਰ ਸੇਵਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਹੇ। ਸਤਿਨਾਮ ਸ੍ਰੀ ਵਾਹਿਗੁਰੂ ਜੀ।